ਮਰਦਾਵਾ ਮੀ ਲੈਂਸ ਫਾਰ ਮਰਦਾਵਾ ਕਿਹਨੇ ਅਸਰ ਕੀ ਨਾਮ ਆਪਣਾ ਤੇ ਕੀ ਕਹਿਣਾ ਚਾਹੁੰਦਾ ਕੀ ਮਸਲਾ ਕਰਨਾ ਹੈ ਸਾਡੇ ਸਾਡੇ ਰਾਜ ਸਿੰਘ ਜਿਹੜਾ ਉਹਦਾ SLAF ਜਿਆ ਉਹ ਪਰਸੋ ਇਹਨਾਂ ਨੇ ਟੀਮ ਬਣਾਈ ਸੀ ਅਸੀਂ ਉਹ ਸਾਜਣੂ ਅੱਠ ਬੰਦਿਆਂ ਦੀ ਟੀਮ ਸੀਗੀ ਜਿਜ ਰਾਜ ਸਿੰਘ ਨਾਲ ਸੀਗੇ ਇਹਨਾਂ ਨੂੰ ਇੱਥੋਂ ਟੀਮ ਦਾ ਟਰੈਪ ਲਾਇਆ ਇਹਨਾਂ ਨੇ ਪਾਪ ਨਾਲ ਜਾ ਕੇ ਪਾਤਰਾ ਜਾ ਕੇ ਇਹਨਾਂ ਨੇ ਰਾਜ ਸਿੰਘ ਨੂੰ ਸਾਡੇ ਜਿਹੜੇ ਅਫਸਰ ਸੀ ਇਹਨਾਂ ਨੇ ਉੱਥੇ ਰਾਜ ਸਿੰਘ ਨੂੰ ਬਣਾ ਕੇ ਭੇਜ ਦਿੱਤਾ ਲੇਕਿਨ ਇਹ ਪਿੱਛੇ ਖੜੇ ਰਹੇ ਰਾਜ ਸਿੰਘ ਨੂੰ ਅੱਗੇ ਕਰਤਾ ਜਿਹੜੇ ਉੱਥੋਂ ਦੇ ਸਾਸੇ ਵਾਲੇ ਬੰਦਿਆਂ ਦਾ ਨਾਮ ਆ ਰਿਹਾ ਹੈ ਵੀ ਉਹਨਾਂ ਦੇ ਕਾਰਨ ਇਹ ਫਸਾਏ ਗਏ ਚਾਰ ਇੱਕ ਬਨਾਲ ਦੇ ਮੁੰਡਾ ਇੱਕ ਰਾਜ ਸਿੰਘ ਹੈ ਜਿਹੜੀ ਸਾਰੀ ਮਿਹਨਤ ਸੀ ਇਹ ਉਹ ਸਾਸੇ ਦੇ ਜਿਹੜੇ ਬੰਦਾ ਸੀ ਸਾਡਾ ਉਹ ਡਾਕਟਰ ਨਾਲ ਕੋਈ ਚੰਗ ਨਹੀਂ ਸੋਨਾਂ ਦੀ ਧੰਨਵਾਦ ਇਹਨਾਂ ਸਾਡਾ ਰਾਜ ਹੈ ਤੇ ਬਰਨਾਲੇ ਦਾ ਮੁੰਡਾ ਇਹ ਤਾਂ ਬਿਲਕੁਲ ਨਿਰਦੋਸ਼ ਹੈ ਇਹ ਤਾਂ ਪਹਿਲੀ ਵਾਰ ਇਸ ਟੀਮ ਦੇ ਨਾਲ ਜੁੜੇ ਸੀਗੇ ਇਹੋ ਧੀ ਮੰਗ ਕੀ ਹੈ ਸਾਡੀ ਮੰਗ ਹੈ ਕਿ ਜੇ ਉਹ ਨਿਰਦੋਸ਼ ਹੈ ਤੁਹਾਨੂੰ ਇਹਨਾਂ ਨੂੰ ਦਫ਼ਤਰਾਂ ਨੂੰ ਚਾਹੀਦਾ ਹੈ ਸਰਹਸਦਨ ਦਫ਼ਤਰ ਜੇ ਸਰਹਸਦਨੋਂ ਮਦਦ ਪੈਂਦੀ ਹੈ ਇਹ ਕਿਹੜਾ ਚਲੋਗੇ ਰੈਸਟ੍ਰੇਸ਼ਨ ਰੈਸਟ੍ਰੇਸ਼ਨ ਨੂੰ ਪਰਸੋਂ ਦੇ ਰੈਸਟ੍ਰੇਸ਼ਨ ਹੈ ਹਾਂਜੀ ਇਹਨਾਂ ਨੂੰ ਰਹਾ ਕਰਦੀ ਸਾਡੀ ਮੰਗ ਚੱਲਦੀ ਹੈ ਲਗਾਤਾਰ ਸਾਡੀਆਂ ਜਿੰਨੇ ਵੀ ਜੱਤੀ ਬੰਦੇ ਨੇ ਜੱਤੀ ਬੰਦੇ ਨੇ ਸਾਡਾ ਸਾਥ ਨਹੀਂ ਲਿਆ ਨੇ ਅਸੀਂ ਰਹ ਆ ਕਰਾ ਕੇ ਛੱਡਾਂਗੇ ਅਸੀਂ ਪਿੱਛੇ ਨਹੀਂ ਹਟਦੇ ਜਿੰਨਾ ਵੀ ਸਾਡੇ ਤੋਂ ਸੰਘਰਸ਼ ਹੋਇਆ ਤੇ ਪਹਿਲਾ ਜ਼ਿਲ੍ਹਾ ਲੈਵਲ ਕਰਾਂਗੇ ਜ਼ਿਲ੍ਹਾ ਲੈਵਲ ਤੋਂ ਬਾਅਦ ਸਮਝੇ ਪੰਜਾਬ ਦੇ ਇਕੱਲੇ ਪੰਜਾਬ ਦੇ ਇਕੱਲੇ ਅਸੀਂ ਸੰਘਰਸ਼ ਕਰਾਂਗੇ ਪਿੱਛੇ ਨਹੀਂ ਹਟਦੇ ਅੱਜ ਉਹਨਾਂ ਨੂੰ ਰਹਾ ਕਰਾਤੀ ਨਹੀਂ ਚਾਹਾਂ ਅਸੀਂ ਸਵਰਥਾ ਦਾ ਨਾਮ ਇਹ ਮੰਗਦੇ ਕਿ ਕਿ ਰਾਜ ਸਿੰਘ ਨੰਦੋਸ਼ ਹੈ ਜਿਹੜਾ ਅਫਸਰ ਅਨਚਾਰਜ ਲੱਗਿਆ ਹੋਇਆ ਸੀਗਾ ਉਹਨਾਂ ਦੀ ਜ਼ਿੰਮੇਵਾਰੀ ਭੜਦੀ ਸੀ ਆਪਦੀ ਟੀਮ ਨਾਲ ਲੈ ਕੇ ਗਿਆ ਤੇ ਟੀਮ ਦੇ ਨਾਲ ਹੀ ਵਾਪਸ ਲੈ ਗਿਆ ਪਰ ਉਹਨਾਂ ਦੇ ਨਿਖੇਤ ਅਫਸਰਾਂ ਦੀ ਇਸ ਗੱਲ ਦੇ ਟਿੱਲ ਕਰਕੇ ਆ ਉਹ ਵਾਪਸ ਆ ਗਏ ਰਾਜ ਸਿੰਘ ਨੂੰ ਹੁਣ ਸਾਤਾ ਲੇਕਿਨ ਇੱਥੇ ਇੱਕ ਗੱਲ ਹੋਰ ਵੀ ਹੁੰਦੀ ਹੈ ਕਿ ਜਦੋਂ ਉਹਨਾਂ ਨੂੰ ਬਿਜ਼ਨਸ ਲੈ ਗਈ ਸੀ ਸਾਡੇ ਅਕਸਰ ਛੁੱਟੀਆਂ ਕਰਕੇ ਬੈਠੇ ਦੇ ਜਿਹੜੀ ਟੀਮ ਦੇ ਨਾਲ ਬੰਦਾ ਗਿਆ ਤਾਂ ਟੀਮ ਦੇ ਨਾਲ ਹੀ ਵਾਪਸ ਲੈ ਕੇ ਆਉਣਾ ਸੀ ਜਿਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਮਹਾਲੀ ਤੇ ਲੈ ਗਈ ਚਾਕੇ ਤਾਂ ਮਹਾਲੀ ਇਹਨਾਂ ਨੇ ਉੱਥੇ ਜਾਣਾ ਸੀ ਲੇਕਿਨ ਉੱਥੇ ਗਏ ਹੀ ਨਹੀਂ ਇਹ ਬਠਿੰਡੇ ਆ ਗਏ ਇਹਨਾਂ ਨੂੰ ਤਾਂ ਹਜੇ ਤੇ ਕਰਾਈ ਨਹੀਂ ਪਤਾ ਲੱਗੇ ਸੋਣਾ ਬੰਦਾ ਕਿੱਥੇ ਜਦੋਂ ਤੁਸੀਂ ਰੌਲਾ ਪਾਇਆ ਉਸ ਤੋਂ ਬਾਅਦ ਇਹਨੇ ਕਾਰੋ ਵਿੱਚ ਸਟਾਰਟ ਕੀਤੀ ਆ ਅੱਜ ਚੰਨੀਗੜ੍ਹ ਗਏ ਹੋਏ ਆ ਉਹਨੂੰ ਕਿਵੇਂ ਪਤਾ ਲੱਗਿਆ ਸਾਨੂੰ ਇੱਥੋਂ ਫੋਨ ਆਇਆ ਉਹਨਾਂ ਨੇ ਮੈਸੇਜ ਨੇ ਸਾਨੂੰ ਦੱਸਿਆ ਕਿ ਮੈਨੂੰ ਉੱਥੋਂ ਫੋਨ ਆਇਆ ਵੀ ਆਏ ਕਰਕੇ ਰੈਸਕਿਊ ਨੇ ਤੇ ਸਾਨੂੰ ਮਤਲਬ ਆ ਗਿਆ ਫਿਰ ਅਸੀਂ ਇੱਥੇ ਆ ਕੇ ਸਾਰਾ ਕੰਮ ਕਰ ਦਿੱਤਾ। ਜੀ। ਧੰਨਵਾਦ, ਮੁਰਦਾਬਾਦ। ਵੀਰਾਂ ਸਪਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਿਕਮੀ ਅਫਸਰ شاہੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਰਾਜ ਸਿੰਘ ਨੂੰ ਰਿਹਾ ਕਰੋ। ਰਿਹਾ ਕਰੋ, ਰਿਹਾਰਤ ਕਰੋ। ਰਾਜ ਸਿੰਘ ਤੇ ਝੂਠਾ ਪਾਇਆ ਪਟ ਸਰ ਸ਼ਾਹੀ ਮੁਰਦਾਵਰ ਮੁਰਦਾਵਰ ਮੁਰਦਾ